ਉਧਰ ਲੋਕ ਸਭਾ 2024 ਦੀਆਂ ਚੋਣਾਂ ਦੇ ਤਿੰਨ ਪੜਾਅ ਖਤਮ ਹੋ ਗਏ ਨੇ, ਜਦੋਂ ਕਿ ਪੰਜਾਬ ਦੇ ਵਿੱਚ ਸੱਤਵੇਂ ਪੜਾਅ ਦੀਆਂ ਚੋਣਾਂ 1 ਜੂਨ ਨੂੰ ਹੋਣੀਆਂ ਨੇ। ਤੇ ਇਹਨਾਂ ਚੋਣਾਂ ਦੇ ਵਿੱਚ ਜਨਤਾ ਨੂੰ ਵੀ ਅਪੀਲ ਕੀਤੀ ਜਾ ਰਹੀ ਹੈ ਕਿ ਉਹ ਆਪਣੀ ਵੋਟ ਦਾ ਇਸਤੇਮਾਲ ਜ਼ੋਰਦਾਰ ਢੰਗ ਨਾਲ ਕਰਨ, ਤਾਂ ਜੋ ਵਾਢੀਆਂ ਦੀ ਸਰਕਾਰ ਜਿਹੜੀ ਕਿ ਚੁਣੀ ਜਾ ਸਕੇ। ਤੇ ਇਸੇ ਕੜੀ ਤਹਿਤ ਮੋਗਾ ਵਿੱਚ ਵੀ ਲੋਕਾਂ ਨੂੰ ਜਾਗਰੂਕ ਕੀਤਾ ਜਾ ਰਿਹਾ ਹੈ, ਤਾਂ ਜੋ ਲੋਕ ਵੱਡੀ ਗਿਣਤੀ ਦੇ ਵਿੱਚ ਆਪਣੀ ਵੋਟ ਪਾਉਣ ਅਤੇ ਚੋਣ ਕਮਿਸ਼ਨ ਦੇ ਵੱਲੋਂ 70% VOTING ਦਾ ਟੀਚਾ ਹਾਸਲ ਕੀਤਾ ਜਾ ਸਕੇ। ਤੇ ਇਸ ਦਾ ਪ੍ਰਗਟਾਵਾ ਮੋਗਾ ਦੇ ਡਿਪਟੀ ਕਮਿਸ਼ਨਰ ਕੁਲਵੰਤ ਸਿੰਘ ਧੂਰੀ ਨੇ ਕੀਤਾ ਹੈ। ਤਾਂ ਉੱਥੇ ਮੋਗਾ ਦੇ ਬੱਸ ਸਟੈਂਡ ਤੇ ਜਾਗਰੂਕਤਾ ਮੁਹਿੰਮ ਚਲਾਈ ਗਈ ਹੈ, ਜਿੱਥੇ ਪਹਿਲਾਂ
ਹਾਂਜੀ, ਜਿਵੇਂ ਆਪਾਂ ਸਾਰੇ ਜਾਣਦੇ ਹਾਂ ਕਿ ਦੇਸ਼ ਦੇ ਵਿੱਚ ਚੋਣਾਂ ਦਾ ਅਮਲ ਚੱਲ ਰਿਹਾ, ਜਿਹਦੇ ਤਹਿਤ 1 ਜੂਨ ਨੂੰ ਪੰਜਾਬ ਦੇ ਵਿੱਚ ਵੀ ਪੋਲਿੰਗ ਹੋਣੀ ਹੈ। 1 ਜੂਨ ਨੂੰ ਕਾਫੀ ਗਰਮੀ ਹੋਣੀ ਹੈ, ਸੋ ਆਪਾਂ ਨੇ ਗਰਮੀ ਦਾ ਬਹਾਨਾ ਨਹੀਂ ਬਣਾਉਣਾ ਹੈਗਾ ਕਿ ਗਰਮੀ ਹੈ, ਇਸ ਕਰਕੇ ਅਸੀਂ ਪੋਲਿੰਗ ਬੂਥ ਤੱਕ ਨਹੀਂ ਜਾ ਸਕਦੇ। ਇਸ ਗਰਮੀ ਦੇ ਮੱਦੇਨਜ਼ਰ ਜਿੰਨੇ ਵੀ ਪ੍ਰੀਕਾਸ਼ਨਸ ਅਸੀਂ ਲੈਣੇ ਨੇ, ਜੋ ਫੈਸਿਲਿਟੀਜ਼ ਅਸੀਂ ਉੱਥੇ ਬੂਥ ਦੇ ਉੱਤੇ ਦੇਣੀਆਂ ਨੇ, ਉਹਨਾਂ ਸਾਰੀਆਂ ਚੀਜ਼ਾਂ ਦਾ ਅਸੀਂ ਪ੍ਰਬੰਧ ਕਰ ਲਿਆ। ਪਹਿਲਾਂ ਜਿਹੜੀਆਂ ਫੈਸਿਲਿਟੀਜ਼ ਹੁੰਦੀਆਂ ਨੇ ਵੀ ਉੱਥੇ ਰੈਂਪ ਹੋਵੇ, ਵਾਸ਼ਰੂਮ ਹੋਵੇ, ਪੀਣ ਵਾਲੇ ਪਾਣੀ ਦਾ ਪ੍ਰਬੰਧ ਹੋਵੇ, ਛਾਂ ਦਾ ਪ੍ਰਬੰਧ ਹੋਵੇ, ਬਿਜਲੀ ਦਾ ਪ੍ਰਬੰਧ ਹੋਵੇ। ਇਹਦੇ ਨਾਲ ਨਾਲ ਇਸ ਵਾਰੀ ਦੀ ਇਲੈਕਸ਼ਨ ਦੇ ਵਿੱਚ ਵੱਖਰਾ ਇਹ ਹੋਏਗਾ ਕਿ ਪੋਲਿੰਗ ਬੂਥ ਦੇ ਅੰਦਰ ਏਸੀ ਜਾਂ ਫਿਰ ਕੂਲਰ, ਉਹਦਾ ਪ੍ਰਬੰਧ ਹੋਏਗਾ, ਸ਼ਰਬਤ ਵਾਲੀ ਛਬੀਲ ਲੱਗੀ ਹੋਏਗੀ, ਮੈਡੀਕਲ ਦਾ ਪ੍ਰਬੰਧ ਹੋਏਗਾ ਤੇ ਕਈ ਸਾਰੇ ਬੂਥਸ ਅਸੀਂ ਗ੍ਰੀਨ ਬੂਥ ਬਣਾਉਣੇ ਆ। ਉੱਥੇ ਤੁਹਾਨੂੰ ਇਸ ਤਰ੍ਹਾਂ ਫੀਲ ਹੋਏਗਾ ਜਿਵੇਂ ਆਪਾਂ ਇੱਕ ਬਗੀਚੇ ਦੇ ਵਿੱਚ ਆਏ ਆ, ਉੱਥੇ ਆਲੇ ਦੁਆਲੇ ਪਲਾਂਟੇਸ਼ਨ ਇਸ ਤਰੀਕੇ ਦੀ ਹੋਏਗੀ। ਫਿਰ ਗ੍ਰੀਨ ਬੂਥ ਦੇ ਉੱਤੇ ਹੀ ਤੁਹਾਨੂੰ ਸਾਰਿਆਂ ਨੂੰ ਉੱਥੇ ਸੈਪਲਿੰਗਸ ਦੇਣੀਆਂ ਨੇ ਅਸੀਂ, ਜਿਹੜੇ ਬੂਟੇ ਤੁਸੀਂ ਘਰਾਂ ਦੇ ਵਿੱਚ ਜਾ ਕੇ ਲਿਜਾ ਸਕਦੇ ਹੋ, ਐਜ਼ ਅ ਗਿਫਟ ਦੇਵਾਂਗੇ। ਇਹਦੇ ਨਾਲ ਨਾਲ ਹੀ ਜਿਹੜੇ ਫਸਟ ਟਾਈਮ ਵੋਟਰਸ ਹੋਣਗੇ ਸਾਰੇ ਬੂਥਸ ਦੇ ਉੱਪਰ ਹੀ ਉਹਨਾਂ ਨੂੰ ਵੀ ਅਸੀਂ ਇੱਕ ਛੋਟਾ ਜਿਹਾ ਗਿਫਟ ਦੇਵਾਂਗੇ। ਤਾਂ ਕੁੱਲ ਮਿਲਾ ਕੇ ਇਹ ਜਿਹੜਾ ਮੈਮੋਰੇਬਲ ਇੱਕ ਐਕਸਪੀਰੀਅੰਸ ਹੋਏਗਾ, ਤੁਸੀਂ ਤਾਂ ਉਮਰ ਯਾਦ ਕਰੋਗੇ ਕਿ ਜੀ ਅਸੀਂ ਇਹ ਵੋਟ ਪਾਉਣ ਗਏ ਸੀਗੇ ਤਾਂ ਉਦੋਂ ਸਾਨੂੰ ਇਹੋ ਜਿਹਾ ਤਜਰਬਾ ਹੋਇਆ ਸੀਗਾ। ਜਿਵੇਂ ਅਸੀਂ ਸਰਕਾਰੀ ਚੀਜ਼ਾਂ ਨੂੰ ਸਮਝ ਲੈਂਦੇ ਹਾਂ ਕਿ ਨੀਰਸ ਜਿਹੀਆਂ ਹੁੰਦੀਆਂ ਨੇ, ਤਾਂ ਸਾਨੂੰ ਲੱਗੂਗਾ ਕਿ ਇਹ ਜਿਹੜੇ ਬੂਥ ਨੇ ਇਹ ਨੀਰਸ ਜਿਹੇ ਹੋਣਗੇ, ਪਰ ਇਸ ਤਰ੍ਹਾਂ ਨਹੀਂ ਹੈਗਾ। ਮੋਗੇ ਜ਼ਿਲ੍ਹੇ ਦੇ ਵਿੱਚ 40 ਪੋਲਿੰਗ ਸਟੇਸ਼ਨ ਜਿਹੜੇ ਹੋਣਗੇ ਉਹ ਮਾਡਲ ਪੋਲਿੰਗ ਸਟੇਸ਼ਨਸ ਬਣਾਏ ਗਏ ਨੇ, ਜਿਹੜੇ ਬਹੁਤ ਸਜਾਏ ਹੋਣਗੇ। ਤੁਹਾਨੂੰ ਇਹ ਲੱਗੂਗਾ ਕਿ ਅਸੀਂ ਜਿਵੇਂ ਕਿਸੇ ਪੈਲਸ ਦੇ ਵਿੱਚ ਆ ਰਹੇ ਹਾਂ, ਉੱਥੇ ਇਸ ਤਰ੍ਹਾਂ ਦੀ ਸਜਾਵਟ ਹੋਊਗੀ। ਤੇ ਕੁਝ ਬੂਥ ਇਸ ਤਰ੍ਹਾਂ ਦੇ ਹੋਣਗੇ ਜਿੱਥੇ ਸਿਰਫ ਫੀਮੇਲ EMPLOYEES ਹੋਣਗੇ, ਕੁਝ ਜਿੱਥੇ PWD ਹੋਣਗੇ। ਕੁੱਲ ਮਿਲਾ ਕੇ ਇਹ ਇੱਕ ਵੱਖਰੇ ਤਰੀਕੇ ਦਾ ਤਜਰਬਾ ਹੋਊਗਾ। ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਆਪਾਂ 1 ਜੂਨ ਨੂੰ ਵੋਟਾਂ ਪਾਉਣ ਲਈ ਆਈਏ, ਤਾਂ ਕਿ ਪਿਛਲੀ ਲੋਕ ਸਭਾ ਵੇਲੇ ਮੋਗੇ ਜ਼ਿਲ੍ਹੇ ਦੇ ਉੱਪਰ ਇੱਕ ਦਾਗ ਜਿਹਾ ਲੱਗਿਆ ਸੀਗਾ ਕਿ ਇੱਥੋਂ ਦੀ ਪੋਲ ਪਰਸੈਂਟੇਜ ਪੂਰੇ ਪੰਜਾਬ ਦੇ ਵਿੱਚ ਸਭ ਤੋਂ ਘੱਟ ਸੀਗੀ। ਹੁਣ ਆਪਾਂ ਉਸ ਨੂੰ 70% ਤੋਂ ਉੱਪਰ ਲੈ ਜਾਈਏ।
ਅੱਜ ਬੱਸ ਸਟੈਂਡ ਤੇ ਵੀ ਪਹੁੰਚੇ, ਲੋਕਾਂ ਨੂੰ ਜਾਗਰੂਕ ਕੀਤਾ ਜਾ ਰਿਹਾ।
ਹਾਂਜੀ, ਇਹ ਸਾਰੀਆਂ ਕੋਸ਼ਿਸ਼ਾਂ ਦੇ ਤਹਿਤ ਹੀ ਅਸੀਂ ਹਰੇਕ ਸੈਕਸ਼ਨ ਨੂੰ ਟੱਚ ਕਰ ਰਹੇ ਹਾਂ। ਅਸੀਂ ਸਕੂਲਾਂ ਦੇ ਵਿੱਚ ਜਾ ਰਹੇ ਹਾਂ, ਕਾਲਜਾਂ ਦੇ ਵਿੱਚ ਜਾ ਰਹੇ ਹਾਂ, ਹੋਰ ਅਦਾਰਿਆਂ ਦੇ ਵਿੱਚ ਜਾ ਰਹੇ ਹਾਂ, ਕੋਈ ਵੋਟਰਸ ਦਾ ਸੈਕਸ਼ਨ ਨਾ ਰਹਿ ਜਾਵੇ ਜਿਹਨੂੰ ਅਸੀਂ ਇਹ ਕਹਿਣ ਤੋਂ ਕਿਤੇ ਖੁੰਝ ਜਾਈਏ। ਤਾਂ ਇੱਕ ਇਹ ਦਿਖਦਾ ਸੀਗਾ ਕਿ ਬੱਸਾਂ ਦੇ ਵਿੱਚ ਬਹੁਤ ਸਾਰੇ ਪੈਸੰਜਰਸ ਆਉਂਦੇ ਜਾਂਦੇ ਰਹਿੰਦੇ ਨੇ, ਜਿਨ੍ਹਾਂ ਨੂੰ ਸ਼ਾਇਦ ਨਹੀਂ ਟੱਚ ਕੀਤਾ ਗਿਆ ਹੈਗਾ। ਤਾਂ ਇੱਕ ਨਿਵੇਕਲੀ ਕੋਸ਼ਿਸ਼ ਸਾਡੀ ਸਵੀਪ ਟੀਮ ਨੇ, ਜੀਏ ਮੈਡਮ ਨੇ, ਸ਼ੁਭੀ ਅੰਗਰਾ ਜੀ ਨੇ ਕੀਤੀ ਕਿ ਬੱਸਾਂ ਦੇ ਵਿੱਚ ਜਿੰਨੀਆਂ ਸਵਾਰੀਆਂ ਨੇ ਉਹਨਾਂ ਸਾਰੀਆਂ ਨੂੰ ਜਾਗਰੂਕ ਕੀਤਾ ਜਾਵੇ, ਕਿਉਂਕਿ ਆਪਣੇ ਜ਼ਿਲ੍ਹੇ ਤੋਂ ਬਹੁਤ ਹੀ ਜ਼ਿਆਦਾ ਦੂਰ ਤੱਕ ਤਾਂ ਬੱਸ ਸਰਵਿਸ ਚੱਲਦੀ ਨਹੀਂ ਆ। ਨੇੜੇ ਨੇੜੇ ਦੀਆਂ ਸਵਾਰੀਆਂ ਨੇ ਜਿਹੜੀਆਂ, ਉਹ ਤਾਂ ਉਹ ਮੋਗੇ ਜ਼ਿਲ੍ਹੇ ਦੇ ਵਿੱਚ ਆਪਣੀ ਕੰਸਟੀਚੁਐਂਸੀ ਦੇ ਵਿੱਚ ਹੀ ਪੈਂਦੀਆਂ ਨੇ। ਤਾਂ ਉਹਨਾਂ ਸਾਰਿਆਂ ਨੂੰ ਅਸੀਂ ਇਹ ਮੈਸੇਜ ਦਿੱਤਾ ਕਿ 1 ਜੂਨ।